ਗੋਰਿਆਂ ਕੋ ਪੀਜ਼ਾ ਏ, ਪਰੌਂਠਾ ਸਾਡੇ ਕੋਲ ਏ। ਗੋਰਿਆਂ ਕੋ ਪੀਜ਼ਾ ਏ, ਪਰੌਂਠਾ ਸਾਡੇ ਕੋਲ ਏ। ਬੇਬੇ ਵੇਖ ਵੇਲਣੇ ਨਾਲ ਕੀਤਾ ਗੋਲ ਗੋਲ ਏ।
ਆਹ
ਹੱਥ ਨਾਲ ਥੱਪ ਕੇ ਤੇ ਤਵੇ ਦਿੱਤਾ ਸੱਟ ਏ।
ਠੀਕ ਹੈ ਜੀ, ਠੀਕ ਹੈ।
ਆਲੂ ਦਾ ਪਰੌਂਠਾ ਕਿਹੜਾ ਪੀਜ਼ੇ ਨਾਲੋਂ ਘੱਟ ਏ।
ਆਹ
ਉਹ ਤੁਹਾਡੀ ਤਾਂ ਬ੍ਰੈਡ ਜਾਂਦੀ ਛੁਰੀ ਨਾਲ ਮੁੰਨੀ ਏ।
ਆਹ
ਤੁਹਾਡੀ ਤਾਂ ਬ੍ਰੈਡ ਜਾਂਦੀ ਛੁਰੀ ਨਾਲ ਮੁੰਨੀ ਏ। ਹੱਥ ਦਾ ਸਵਾਦ ਆਟਾ ਹੱਥ ਨਾਲ ਗੁੰਨੀਏ।
ਓਏ ਹੋਏ ਹੋਏ,
ਫੇਹ ਕੇ ਤੇ ਆਲੂ ਤੇ ਪਿਆਜ਼ ਕੱਟੇ ਹੋਏ ਨੇ, ਫੇਹ ਕੇ ਤੇ ਆਲੂ ਤੇ ਪਿਆਜ਼ ਕੱਟੇ ਹੋਏ ਨੇ, ਅਦਰਕ ਮਿਰਚਾਂ ਮਸਾਲੇ ਇਕੱਠੇ ਹੋਏ ਨੇ।
ਵਾਹ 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 ਜੀ।
ਤੇਰੇ ਢਿੱਡ ਵਾਸਤੇ ਇਹ ਸਾਰੇ ਕੱਟ ਮਰੇ ਨੇ, ਤੇਰੇ ਢਿੱਡ ਵਾਸਤੇ ਇਹ
ਆਹ
ਵਾਹ ਜੀ ਵਾਹ।
ਸਾਰੇ ਕੱਟ ਮਰੇ ਨੇ। ਬਰੂਦ ਵਾਂਗ ਪੇੜਿਆਂ 'ਚ ਬੇਬੇ ਵੇਖ ਭਰੇ ਨੇ।
ਓ
ਬੇਬੇ ਨੇ ਘਿਓ ਜਦ ਤਵੇ ਉੱਤੇ ਸੱਟਿਆ, ਤੇ ਬੇਬੇ ਨੇ ਘਿਓ ਜਦ ਤਵੇ ਉੱਤੇ ਸੱਟਿਆ, ਸਰ ਸਰ ਕਰਕੇ ਘਿਓ ਵੇਖੋ ਮੱਚਿਆ।
ਆਹ ਵਾਹ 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 ਜੀ ਵਾਹ ਵਾਹ।
ਘਿਓ ਨਾਲ ਰੜ ਲਾਵੇਂ, ਘਿਓ ਨਾਲ ਰੜ ਲਾਵੇਂ ਤਵੇ ਉੱਤੇ ਤਾਰੀਆਂ, ਆਲੂ ਦੇ ਪਰੌਂਠੇ ਤੇ ਤੋਂ ਵਾਰਦਾ ਫਰਾਰੀਆਂ।
ਵਾਹ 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 ਵਾਹ।
ਘਿਓ ਨਾਲ ਰੜ ਲਾਵੇਂ ਤਵੇ ਉੱਤੇ ਤਾਰੀਆਂ, ਆਲੂ ਦੇ ਪਰੌਂਠੇ ਤੇ ਤੋਂ ਵਾਰਦਾ ਫਰਾਰੀਆਂ। ਮੈਦਾ ਖਾ ਕੇ ਪੈ ਜਾਂਦਾ ਢਿੱਡ ਵਿੱਚ ਵਾਟੇ, ਉਹ ਆਲੂ ਦਾ ਪਰੌਂਠਾ ਕਿਹੜਾ ਪੀਜ਼ੇ ਨਾਲੋਂ
ਵਾਹ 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 ਵਾਹ।
ਆਏ ਹਾਏ
ਘੱਟ। ਤੇ ਕੁੱਜੇ ਵਿੱਚੋਂ ਠੰਡਾ ਚੱਕ ਮੱਖਣ ਦਾ ਪੇੜਾ, ਕੁੱਜੇ ਵਿੱਚੋਂ ਠੰਡਾ ਚੱਕ ਮੱਖਣ ਦਾ ਪੇੜਾ ਨੀ, ਪਰੌਂਠੇ ਤੱਤੀ ਛਾਤੀ ਉੱਤੇ ਕਰਨਾ ਨਵੇੜਾ।
ਵਾਹ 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 ਵਾਹ।
ਆਏ ਹਾਏ
ਵਾਹ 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 ਵਾਹ।
ਕੁੱਜੇ ਵਿੱਚੋਂ ਠੰਡਾ ਚੱਕ ਮੱਖਣ ਦਾ ਪੇੜਾ ਨੀ, ਪਰੌਂਠੇ ਤੱਤੀ ਛਾਤੀ ਉੱਤੇ ਕਰਨਾ ਨਵੇੜਾ ਨੀ। ਪਿਘਲਿਆ ਮੱਖਣ ਤੇ ਤਾਪ ਸਾਰਾ ਸਹਿ ਗਿਆ,
ਵਾਹ ਵਾਹ,
ਵਾਹ ਵਾਹ ਵਾਹ।
ਮੱਖਣ ਨੂੰ ਵੇਖ ਕੇ ਪਰੌਂਠਾ ਢਿੱਲਾ ਪੈ ਗਿਆ।
ਆਓ ਕਿਆ ਕਹਿਣੇ ਜੀ।
ਤੇ ਪੀਜ਼ੇ ਨਾਲ ਪੀਣ ਬੱਤਾ ਮਰੀ ਉਹਦੀ ਮੱਤ ਏ, ਉਹ ਆਲੂ ਦਾ ਪਰੌਂਠਾ ਕਿਹੜਾ ਪੀਜ਼ੇ ਨਾਲੋਂ ਘੱਟ ਏ।
ਆਏ ਹਾਏ
ਵਾਹ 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 ਵਾਹ।
ਓਏ ਹਾਏ ਹਾਏ,
ਰਈਸਾਂ ਖਾਧਾ ਗੁਰਬਤ ਦੇ ਮਾਰਿਆਂ ਨੇ ਖਾਧਾ ਏ, ਰਈਸਾਂ ਖਾਧਾ ਗੁਰਬਤ ਦੇ ਮਾਰਿਆਂ ਨੇ ਖਾਧਾ ਏ, ਐਸਾ ਕੋਈ ਜੰਮਿਆ ਨਹੀਂ ਸਾਰਿਆਂ ਨੇ ਖਾਧਾ ਏ।
ਕਿਆ ਕਹਿਣਾ।
ਵਾਹ ਵਾਹ ਵਾਹ।
ਆਏ ਹਾਏ
ਗਾਲਬ ਵੀ ਖਾਂਦਾ ਹੋਊ ਗੱਲ ਪਤਾ ਚੱਲੀ ਏ, ਗਾਲਬ ਵੀ ਖਾਂਦਾ ਹੋਊ ਗੱਲ ਪਤਾ ਚੱਲੀ ਏ, ਗਾਲਬ ਦੇ ਘਰ ਕੋ ਪਰੌਂਠੇ ਵਾਲੀ ਗਲੀ ਏ।
ਆਏ ਆਏ ਹਾਏ
ਤੇ ਢਾਬੇ ਵੀ ਅਧੂਰੇ ਨੇ ਪਰੌਂਠੇ ਤੋਂ ਬਗੈਰ ਨੀ, ਤੇਰੇ ਇਹਨਾਂ ਪੀਜ਼ਿਆਂ ਨੇ ਦੱਬ ਲਿਆ ਸ਼ਹਿਰ ਨੀ।
ਆਏ ਹਾਏ
ਵਾਹ ਵਾਹ ਵਾਹ।
ਢਾਬੇ ਵੀ ਅਧੂਰੇ ਨੇ ਪਰੌਂਠੇ ਤੋਂ ਬਗੈਰ ਨੀ, ਤੇਰੇ ਇਹਨਾਂ ਪੀਜ਼ਿਆਂ ਨੇ ਦੱਬ ਲਿਆ ਸ਼ਹਿਰ ਨੀ। ਆਖਦੀ ਏ ਬੇਬੇ ਮੈਨੂੰ ਚਾਹ ਏ ਬਣਾਉਣ ਦਾ,
ਆਏ ਹਾਏ
ਵਾਹ ਵਾਹ ਵਾਹ।
ਰਸਤਾ ਉਡੀਕਦੀ ਆਂ ਤੇਰੇ ਸ਼ਹਿਰੋਂ ਆਉਣ ਦਾ।
ਵਾਹ ਜੀ ਵਾਹ,
ਵਾਹ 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 ਵਾਹ।
ਆਂਦਰਾਂ ਤੀ ਮੋਹ ਸਾਰਾ ਪਰੌਂਠੇ ਵਿੱਚ ਪਾ ਦਿਆਂ, ਕੋਲ ਆ ਕੇ ਬਹਿ ਮੇਰੇ ਹੱਥਾਂ ਨਾਲ ਖਵਾ ਦਿਆਂ।
ਵਾਹ ਜੀ ਵਾਹ।
ਵਾਹ ਜੀ ਵਾਹ ਵਾਹ ਵਾਹ।
ਤੇ ਬੇਬੇ ਆ ਕੇ ਖਾ ਲੈ ਹੁਣ ਯਬਲੀਆਂ ਮਾਰਨਾ,
ਵਾਹ
ਆਏ ਹਾਏ
ਬੇਬੇ ਆ ਕੇ ਖਾ ਲੈ ਹੁਣ ਯਬਲੀਆਂ ਮਾਰਨਾ, ਚਾਟੀ ਵਾਲੀ ਲੱਸੀ ਵਾਲਾ ਛੰਨਾ ਨਾਲ ਚਾੜਨਾ।
ਜੀ ਵਾਹ। ਵਾਹ ਵਾਹ ਵਾਹ।
ਆਏ ਹਾਏ
ਤੇਰਾ ਇਹ ਪੀਜ਼ਾ ਨਿਰਾ ਕਬਜ਼ੀ ਦਾ ਘਰ ਨੀ, ਤੇਰਾ ਇਹ ਪੀਜ਼ਾ ਨਿਰਾ ਕਬਜ਼ੀ ਦਾ ਘਰ ਨੀ, ਪਰੌਂਠੇ ਨਾਲ ਲੱਸੀ ਪੀ ਲੈ ਹੋਸੀ ਟਰ ਟਰ ਨੀ।
ਆਏ ਹਾਏ, ਵਾਹ ਜੀ ਕਿਆ ਕਹਿਣਾ, ਕਿਆ ਕਹਿਣਾ,
ਵਾਹ ਜੀ ਵਾਹ।
ਤੇ ਫੋਲਡਿੰਗ ਦੇ ਪਾਵੇ ਜਿੰਨਾ ਹੋਇਆ ਤੇਰਾ ਪੱਟ ਏ, ਉਹ ਆਲੂ ਦਾ ਪਰੌਂਠਾ ਕਿਹੜਾ ਪੀਜ਼ੇ ਨਾਲੋਂ ਘੱਟ ਏ।
ਕਿਆ ਕਹਿਣਾ। ਆਏ
ਵਾਹ ਜੀ ਵਾਹ ਵਾਹ।
ਹੱਥ ਨਾਲ ਥੱਪ ਕੇ ਤੇ ਤਵੇ ਦਿੱਤਾ ਸੱਟ ਏ, ਆਲੂ ਦਾ ਪਰੌਂਠਾ ਕਿਹੜਾ ਪੀਜ਼ੇ ਨਾਲੋਂ ਘੱਟ ਏ,
ਵਾਹ
ਵਾਹ ਜੀ ਵਾਹ।
ਆਲੂ ਦਾ ਪਰੌਂਠਾ ਕਿਹੜਾ ਪੀਜ਼ੇ ਨਾਲੋਂ ਘੱਟ।
ਜੀ ਵਾਹ, ਵਾਹ ਜੀ ਵਾਹ।